Canada ਦੇ ਵਿੱਚ ਇੱਕ ਵਾਰ ਫੇਰ ਪੰਜਾਬੀਆਂ ਨੇ ਮਾਣ ਵਧਾਇਆ। ਅਮਰਜੋਤ ਸੰਧੂ ਜਿਹੜੇ ਨੇ ਕੈਨੇਡਾ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਹੈਟ੍ਰਿਕ ਮਾਰਦੇ ਨਜ਼ਰ ਆਏ ਨੇ। ਲਗਾਤਾਰ ਤੀਸਰੀ ਵਾਰ ਵੀ ਵਿਧਾਇਕ ਚੁਣੇ ਗਏ ਨੇ ਅਮਰਜੋਤ ਸੰਧੂ। ਤਾਂ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਕੈਨੇਡਾ ਦੇ ਵਿੱਚ ਵੀ ਪੰਜਾਬੀਆਂ ਨੇ ਜਿਹੜੇ ਨੇ ਉਹ ਝੰਡੇ ਗੱਡੇ ਨੇ ਤੇ ਤੀਸਰੀ ਵਾਰ ਹੋਈਆਂ ਚੋਣਾਂ ਦੇ ਵਿੱਚ ਹੈਟ੍ਰਿਕ ਜਿਹੜੀ ਆ ਅਮਰਜੋਤ ਸੰਧੂ ਦੇ ਵੱਲੋਂ ਲਗਾਈ ਗਈ ਹੈ। ਹਾਲ ਹੀ ਦੇ ਵਿੱਚ ਕੈਨੇਡਾ ਦੇ ਵਿੱਚ ਹੋਈਆਂ ਚੋਣਾਂ ਦੇ ਦੌਰਾਨ ਓਨਟਾਰੀਓ ਸੂਬੇ ਦੇ ਸ਼ਹਿਰ ਬਰੈਂਪਟਨ ਵੈਸਟ ਤੋਂ ਪੰਜਾਬੀ ਨੌਜਵਾਨ ਅਮਰਜੋਤ ਸਿੰਘ ਸੰਧੂ ਦੇ ਵੱਲੋਂ ਲਗਾਤਾਰ ਤੀਸਰੀ ਵਾਰ ਜਿੱਤ ਪ੍ਰਾਪਤ ਕਰਕੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਲੋਹਾ ਮਨਵਾਇਆ ਗਿਆ। ਜ਼ਿਕਰਯੋਗ ਹੈ ਕਿ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਲੜੀ ਇਸ ਚੋਣ ਦੇ ਵਿੱਚ ਅਮਰਜੋਤ ਸੰਧੂ ਦੇ ਵੱਲੋਂ ਆਪਣੀ ਮਿਹਨਤ ਦੇ ਬਲਬੂਤੇ ਉੱਤੇ ਤੀਸਰੀ ਵਾਰ ਵੀ ਜਿੱਤ ਜਿਹੜੀ ਹੈ ਹਾਸਲ ਕੀਤੀ ਗਈ ਹੈ। ਤਾਂ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਪਿੰਡ ਹੈ ਭਲਾਈਪੁਰ ਡੋਗਰਾ, ਜਿੱਥੇ ਸਥਿਤ ਜੱਦੀ ਘਰ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ ਇੱਕ ਦੂਸਰੇ ਨੂੰ ਮਠਾਈਆਂ ਵੰਡ ਕੇ ਜਿੱਤ ਦੀ ਵਧਾਈ ਦੇ ਰਹੇ ਨੇ। ਅਤੇ ਇਸ ਦੇ ਨਾਲ ਹੀ ਐਮਪੀਪੀ ਅਮਰਜੋਤ ਸੰਧੂ ਦੇ ਜਮਾਤੀ ਵਿਕਰਮ ਚੀਮਾ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਅਮਰਜੋਤ ਸੰਧੂ ਦਾ ਪਰਿਵਾਰ ਜਿੱਥੇ ਸ਼ੁਰੂ ਤੋਂ ਰਾਜਨੀਤੀ ਦੇ ਵਿੱਚ ਆਪਣੀ ਅਹਿਮ ਜਗ੍ਹਾ ਬਣਾ ਕੇ ਲੋਕਾਂ ਦੀ ਸੇਵਾ ਕਰਦਾ ਆ ਰਿਹਾ, ਉੱਥੇ ਹੀ ਕੁਝ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਜਾ ਕੇ ਅਮਰਜੋਤ ਸੰਧੂ ਦੇ ਵੱਲੋਂ ਸ਼ੁਰੂ ਕੀਤੀ ਗਈ ਮਿਹਨਤ ਤੋਂ ਬਾਅਦ ਹੁਣ ਲੋਕਾਂ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਪਿਆਰ ਮਿਲ ਰਿਹਾ ਹੈ। ਪੰਜਾਬੀ ਭਾਈਚਾਰੇ ਦੇ ਵਿੱਚ ਕਾਫੀ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਵਿਕਰਮ ਚੀਮਾ ਨੇ ਦੱਸਿਆ ਹੈ ਕਿ ਅਮਰਜੋਤ ਸੰਧੂ ਉਹਨਾਂ ਦੇ ਨਾਲ Guru Nanak Public Senior Secondary School Raiya ਦੇ ਵਿੱਚ ਇਕੱਠੇ ਪੜ੍ਹੇ ਨੇ। ਬਤੌਰ ਮਨੀਟਰ ਇੱਕ ਚੰਗਾ ਲੀਡਰ ਬਣ ਕੇ ਵਿਚਰਦਾ ਰਿਹਾ ਅਮਰਜੋਤ ਸੰਧੂ। ਉਹਨਾਂ ਨੇ ਕਿਹਾ ਕਿ ਲੀਡਰ ਦੇ ਇਸੇ ਗੁਣ ਨੇ ਅੱਜ ਉਹਨਾਂ ਨੂੰ ਕੈਨੇਡਾ ਦੇ ਵਿੱਚ ਵੀ ਪਾਰਲੀਮੈਂਟ ਤੱਕ ਪਹੁੰਚਾਉਣ ਵਿੱਚ ਸਫਲਤਾ ਦਿਵਾਈ ਹੈ। ਅਤੇ ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ, ਨੰਬਰਦਾਰ ਅਤੇ ਤਮਾਮ ਪਿੰਡ ਵਾਸੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਬੇਸ਼ੱਕ ਅਮਰਜੋਤ ਸੰਧੂ ਨੇ ਕੈਨੇਡਾ ਦੇ ਵਿੱਚ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਉੱਚ ਮੁਕਾਮ ਹਾਸਲ ਕੀਤਾ, ਲੇਕਿਨ ਇਸ ਦੇ ਬਾਵਜੂਦ ਵੀ ਉਹ ਆਪਣੇ ਪਿੰਡ ਭਲਾਈਪੁਰ ਡੋਗਰਾ ਦੇ ਨਾਲ ਬੇਹੱਦ ਮੋਹ ਪਿਆਰ ਰੱਖਦੇ ਨੇ ਅਤੇ ਹਰ ਸਾਲ ਪਰਿਵਾਰ ਸਮੇਤ ਉਹ ਪਿੰਡ ਜ਼ਰੂਰ ਇੱਕ ਗੇੜਾ ਮਾਰ ਕੇ ਜਾਂਦੇ ਨੇ, ਪਿੰਡ ਵਾਸੀਆਂ ਨੂੰ ਮਿਲ ਕੇ ਜਾਂਦੇ ਨੇ ਅਤੇ ਪਿੰਡ ਦੇ ਵਿਕਾਸ ਕਾਰਜਾਂ ਦੇ ਵਾਸਤੇ ਵੀ ਸੇਵਾ ਨਿਭਾਉਂਦੇ ਨੇ। ਤਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਅਮਰਜੋਤ ਸੰਧੂ ਦੇ ਵਿੱਚ ਇੱਕ ਚੰਗੇ ਲੀਡਰ ਦੇ ਨਾਲ ਨਾਲ ਇੱਕ ਚੰਗੇ ਇਨਸਾਨ ਹੋਣ ਦੀ ਖੂਬੀ ਵੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜਦੋਂ ਵੀ ਉਹ ਪੰਜਾਬ ਆਪਣੇ ਪਿੰਡ ਦੇ ਵਿੱਚ ਪਹੁੰਚਦੇ ਨੇ, ਹਰ ਲੋੜਵੰਦ ਦੀ ਮਦਦ ਵੀ ਕਰਦੇ ਨੇ। ਅਮਰਜੋਤ ਸੰਧੂ ਪਹਿਲੀ ਕਤਾਰ ਦੇ ਵਿੱਚ ਹੁੰਦੇ ਨੇ ਜੇਕਰ ਕਿਸੇ ਨੂੰ ਮਦਦ ਦੇਣੀ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਬੇਹੱਦ ਫਖਰ ਅਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦਾ ਨੌਜਵਾਨ ਅਮਰਜੋਤ ਸੰਧੂ ਜਿਹੜਾ ਆ ਉਹ ਅੱਜ ਪੰਜਾਬ ਦਾ, ਪੰਜਾਬੀਅਤ ਦਾ ਨਾਮ ਰੋਸ਼ਨ ਕਰ ਰਿਹਾ ਤੇ ਕੈਨੇਡਾ ਦੇ ਵਿੱਚ ਵੀ ਜਿੱਤ ਜਿਹੜੀ ਹੈ ਹਾਸਲ।
ਮੇਰਾ ਨਾਮ ਸਰਪੰਚ ਸੁਖਵੰਤ ਸਿੰਘ ਹੈ, ਭਲਾਈਪੁਰ ਡੋਗਰਾਂ ਤੋਂ।
ਠੀਕ ਹੈ, ਤਾਂ ਪਿੰਡ ਦੇ ਨੌਜਵਾਨ ਵੱਲੋਂ ਕੈਨੇਡਾ ਦੇ ਵਿੱਚ ਕਹਿ ਸਕਦੇ ਹਾਂ ਕਿ ਮੁਕਾਮ, ਉੱਚ ਮੁਕਾਮ ਦੁਬਾਰਾ ਤੋਂ ਤੀਸਰੀ ਵਾਰ ਹਾਸਲ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਸਾਡੇ ਮਾਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਸਾਡੇ ਪਿੰਡ ਦੀ, ਪੂਰੇ ਪੰਜਾਬ 'ਚ ਵੀ ਤੀਜੀ ਵਾਰ ਬਣ ਗਏ ਅਮਰਜੋਤ ਸਿੰਘ ਸੰਧੂ ਸਾਹਿਬ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਪਿੰਡ ਪ੍ਰਤੀ ਕਿਸ ਤਰ੍ਹਾਂ ਦਾ ਪਿਆਰ?
ਪਿੰਡ ਪ੍ਰਤੀ ਸਾਲ ਬਾਅਦ ਆਉਂਦੇ ਹੋ, ਉਹਨਾਂ ਨੇ ਹਰ ਇੱਕ ਗਰੀਬ ਬੰਦੇ ਦੀ ਮਦਦ ਕਰਦੇ ਹੋ ਪਿੰਡ ਦੇ ਵਿੱਚ, ਜਿਹਦੇ ਵੀ ਹਰ ਇੱਕ ਦੇ ਜਾਂਦੇ ਘਰ।
ਕੀ ਲੱਗਦਾ ਕਿ ਕਿਹੜੇ ਕਿਹੜੇ ਜਿਹੜੇ ਹੈਗਾ, ਕੀ ਕਾਰਨ ਹੈਗਾ ਅਜਿਹਾ ਕਿ ਇੰਨਾ ਪਿਆਰ ਹੈਗਾ ਵਾ? ਪਰਿਵਾਰ ਦਾ ਮੇਲ ਮਿਲਾਪ ਕਿਸ ਤਰ੍ਹਾਂ ਦਾ ਹੈਗਾ?
ਉਹਨਾਂ ਦਾ ਪਹਿਲਾਂ ਤੋਂ ਰਾਜਨੀਤੀ 'ਚ ਹੈ। ਉਹਨਾਂ ਦੇ ਚਾਚਾ ਜੀ ਪਹਿਲਾਂ ਸਰਪੰਚ ਰਹੇ ਪਿੰਡ ਦੇ, ਉਦੋਂ ਤੋਂ ਹੀ ਉਹਨਾਂ ਦਾ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਸਹਿਯੋਗ ਬਹੁਤ ਜ਼ਿਆਦਾ ਉਹਨਾਂ ਦਾ ਪਿੰਡ 'ਚ। ਤੇ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਹੈ ਜੀ।
ਕਿਸ ਤਰ੍ਹਾਂ ਦਾ ਮਾਹੌਲ ਅੱਜ ਘਰ ਦੇ ਵਿੱਚ?
ਅਸੀਂ ਤਾਂ ਉਦੋਂ ਬੜੀ ਖੁਸ਼ੀ ਮਨਾਈ, ਪੂਰੀ ਰਾਤ ਖੁਸ਼ੀ ਮਨਾਉਂਦੇ ਰਹੇ।
ਹਾਂਜੀ, ਮੈਂ ਬਿਕਰਮਜੀਤ ਸਿੰਘ ਚੀਮਾ,
ਹਾਂਜੀ।
MPP ਅਮਰਜੋਤ ਸਿੰਘ ਸੰਧੂ Brampton West ਤੋਂ ਉਹਨਾਂ ਦਾ ਕਲਾਸਮੇਟ ਹਾਂ ਜੀ, ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਉਹਨਾਂ ਨੇ ਤੀਜੀ ਵਾਰੀ ਜਿੱਤ ਪ੍ਰਾਪਤ ਕੀਤੀ ਹੈ, ਐਮਪੀਪੀ ਦੇ ਵਿੱਚ ਹੈਟ੍ਰਿਕ ਮਾਰੀ ਆ। ਸਭ ਤੋਂ ਵੱਧ ਵੋਟਾਂ ਤੋਂ ਮਤਲਬ ਕਿ ਅੰਟਾਰੀਓ ਦੇ ਵਿੱਚ ਜਿੱਤੇ ਨੇ ਉਹ, ਤੇ ਸਾਡੇ ਇਲਾਕੇ ਲਈ, ਮਾਝੇ ਲਈ, ਸਾਡੇ ਸਕੂਲ ਵਿੱਚ ਪੜ੍ਹੇ Guru Nanak Public Senior Secondary School Raiya ਦੀ ਬੜੀ ਮਾਣ ਵਾਲੀ ਗੱਲ ਆ, ਤੇ ਪਿੰਡ ਵਾਸਤੇ, ਭਲਾਈਪੁਰ ਵਾਸਤੇ ਬੜੀ ਮਾਣ ਵਾਲੀ ਗੱਲ ਆ। ਸਾਡੇ ਨਾਲ ਉਹਨਾਂ ਦੇ ਰਿਸ਼ਤੇਦਾਰ ਚਾਚਾ ਜੀ ਖੜੇ ਨੇ, ਤਾਇਆ ਜੀ ਖੜੇ ਨੇ, ਤੇ ਅਸੀਂ ਬਹੁਤ ਖੁਸ਼ ਹਾਂ, ਖੁਸ਼ੀ ਦਾ ਇਜ਼ਹਾਰ ਕਰਦੇ ਪਏ ਹਾਂ, ਤੇ ਬੜੀ ਮਾਣ ਆ ਸਾਨੂੰ ਵੀ ਹੁਣ ਉਹਨਾਂ ਨੂੰ ਤੀਜੀ ਵਾਰੀ ਬਣਨ ਤੇ ਕੋਈ ਚੰਗਾ ਅਹੁਦਾ ਦਿੱਤਾ ਜਾਵੇ ਕੈਬਨਿਟ ਦੇ ਵਿੱਚ ਤੇ ਸਾਡਾ ਮਾਣ ਹੋਰ ਵਧਾਇਆ ਜਾਵੇ।
ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਅਮਰਜੋਤ ਸੰਧੂ ਦੇ ਵੱਲੋਂ ਤੀਸਰੀ ਵਾਰ ਜਿੱਤ?
ਅਸੀਂ ਅਮਰਜੋਤ ਸਿੰਘ ਸੰਧੂ ਸਾਹਿਬ ਦੇ ਐਮਪੀਪੀ ਬਣਨ ਤੇ ਬਹੁਤ ਵਧਾਈਆਂ ਦਿੰਦੇ ਹਾਂ ਜੀ, ਤੇ ਬਹੁਤ ਚੰਗੀ ਗੱਲ ਵਾ ਜੀ। ਤੀਜੀ ਵਾਰ ਬਣ ਕੇ ਉਹਨਾਂ ਨੇ ਬਹੁਤ ਸਫਲਤਾ ਹਾਸਲ ਕੀਤੀ ਆ ਜੀ। ਸਾਨੂੰ ਬਹੁਤ ਮਾਣ ਵਾ ਉਹ ਬੱਚੇ ਤੇ। ਉਹ ਜਦੋਂ ਇੱਥੇ ਪਿੰਡ ਵੀ ਆਉਂਦੇ ਆ ਸਾਲ ਬਾਅਦ, ਪਿੰਡ ਦੇ ਵਿੱਚ ਵੱਡੇ ਛੋਟੇ ਗਰੀਬ ਹਰ ਇੱਕ ਬੰਦੇ ਦਾ ਸਹਿਯੋਗ ਦਿੰਦੇ ਆ, ਹਰ ਇੱਕ ਦਾ ਮਾੜੀ ਚੰਗੀ ਗੱਲ ਦਾ ਵੀ ਧਿਆਨ ਰੱਖਦੇ ਆ ਵੀ ਕਿਹਨੂੰ ਕਿਸ ਤਰ੍ਹਾਂ ਦੀ ਲੋੜ ਵਾ, ਕਿਹਨੂੰ ਕਿਸ ਤਰ੍ਹਾਂ ਦੀ ਲੋੜ ਵਾ, ਹਰ ਇੱਕ ਦਾ ਮਤਲਬ ਵੀ ਭਲਾ ਕਰਦੇ ਆ। ਬਾਕੀ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਗਾਂਹ ਕੈਬਨਿਟ ਦੇ ਵਿੱਚ ਉਹਨਾਂ ਨੂੰ ਅਹੁਦਾ ਦੇਵੇ ਮਹਾਰਾਜ ਸੱਚੇ ਪਾਤਸ਼ਾਹ।
ਕਿਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਹੈ?
ਬਹੁਤ ਵਧੀਆ ਜੀ ਮਾਹੌਲ। ਸਾਰੇ ਉੱਥੇ ਮੇਰੇ ਅਮਰੀਕਾ ਤੋਂ ਵੀ ਉੱਥੇ ਕੈਨੇਡਾ ਆਏ ਆ ਜੀ ਸਾਰਾ ਸਾਡਾ ਪਰਿਵਾਰ, ਤੇ ਉੱਥੇ ਆਣ ਕੇ ਸਾਰੀ ਖੁਸ਼ੀ ਬਹੁਤ ਉਹਨਾਂ ਨੇ ਕੀਤੀ ਆ ਜੀ ਵੀ ਬਣਨ ਤੇ।
ਤੁਸੀਂ ਚਾਚਾ ਜੀ ਉਹਨਾਂ ਦੇ?
ਹਾਂਜੀ, ਮੈਂ ਇਹਨਾਂ ਦੇ ਡੈਡੀ ਦੇ ਮਾਮੇ ਦਾ ਪੁੱਤ ਵਾਂ ਜੀ ਗਗੜੇਵਾਲ ਤੋਂ। ਹਾਂਜੀ, ਚਾਚਾ ਹੀ ਲੱਗਦਾ ਜੀ।
ਠੀਕ ਹੈ। ਹੋਰ ਪਰਿਵਾਰਕ ਜਿਹੜਾ ਪਿਛੋਕੜ ਕੀ ਕਿਸ ਤਰ੍ਹਾਂ ਦਾ ਹੈਗਾ?
ਪਿਛੋਕੜ ਤਾਂ ਬਹੁਤ ਲੰਮਾ ਵਾ ਜੀ, ਜਿੰਨਾ ਕਿ ਤੁਹਾਨੂੰ ਦੱਸ ਹੀ ਨਹੀਂ ਸਕਦੇ। ਆਹੋ, ਰਹਿਣ ਤੋਂ ਪਿਛੋਕੜ ਤੁਸੀਂ।
ਦੋ ਸ਼ਬਦਾਂ ਦੇ ਵਿੱਚ ਰਾਜਨੀਤੀ ਨਾਲ ਜੁੜਿਆ ਕੀ ਦੱਸ ਸਕਦੇ ਹੋ ਉਹਨਾਂ ਬਾਰੇ?
ਰਾਜਨੀਤੀ ਦਾ ਤਾਂ ਬਹੁਤ ਵਧੀਆ। ਇੱਥੇ ਵੀ ਜਦੋਂ ਅਸੀਂ ਛੋਟਾ ਸਾਡੇ ਐਮਐਲਏ ਮਨਜੀਤ ਸਿੰਘ ਮੰਨਾ, ਸੰਤੋਖ ਸਿੰਘ ਪਹਿਲਾਂ ਜਦੋਂ ਆਉਂਦੇ ਹੁੰਦੇ ਸੀ, ਉਦੋਂ ਹੀ ਆਂਦਾ ਹੁੰਦਾ ਸੀ ਮੈਂ ਰਾਜਨੀਤੀ ਦੇ ਵਿੱਚ ਪੈਣਾ ਵਾ, ਮੈਂ ਵੀ ਐਮਐਲਏ ਬਣਨਾ ਵਾ। ਇਹ ਉਹਦਾ ਸੁਪਨਾ ਪੂਰਾ ਹੋ ਗਿਆ।